ਇਹਨੂੰ ਮੁੜ ਨੂੰ ਕਿਹਾ ਕਿ ਇਹਨੇ
ਨਾ ਨਾ ਨਾ,
ਉਹ ਡਿੱਗਣਾ ਬਈ।
ਨਹੀਂ ਡਿੱਗਦਾ, ਨਹੀਂ ਡਿੱਗਦਾ, ਕੋਈ ਨਹੀਂ।
ਚੱਲ।
ਮੱਥੇ ਕੱਲਾ ਪਟਾ, ਸਿਰਫ ਪਟਾ ਮੱਥੇ, ਬਾਕੀ ਚਾਰੇ ਪੈਰ ਕਾਲੇ ਆ।
ਇੱਕ ਅੱਧਾ ਦਿਨ ਛੱਡ ਕੇ ਸਾਫ਼ ਕਰ ਦਿੰਦਾ, ਕੋਸ਼ਿਸ਼ ਤਾਂ ਰੋਜ਼ ਹੀ ਕਰਦਾ ਭਾਈ, ਕਈ ਵਾਰ ਨਹੀਂ ਹੁੰਦੀਆਂ।
ਠੀਕ ਹੈ। ਨੂਰ ਕਹਿੰਦਾ ਵੀ ਮੈਂ ਰੋਜ਼ ਵਾਂਗੂ ਪੈਰ ਸਾਫ਼ ਕਰਦਾ ਰਹਿਣਾ, ਤਾਂ ਕਰਕੇ ਪੈਰ ਤੇਰੇ ਪੈਰ ਵੀ ਵਧੀਆ ਪਏ ਫਿਰ, ਵੇਖ ਲਾ ਪੈਰਾਂ 'ਚ ਕੋਈ ਖਰਾਬੀ ਨਹੀਂ, ਵਧੀਆ ਪੈਰ ਪਏ ਸਾਫ਼।
ਕਈ ਵਾਰ। ਹਾਂਜੀ। ਹੂੰ ਹੂੰ
ਹਾਂਜੀ ਨੂਰ ਜੀ,
ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਕੀ ਹਾਲ ਚਾਲ?
ਵਧੀਆ ਜੀ।
Okay report.
ਹਾਂਜੀ।
ਲਓ ਵੀ ਅੱਜ ਨਵਾਉਂਦੇ ਆ ਫਿਰ ਘੋੜੀਆਂ। ਗਰਮੀ ਯਾਰ ਬਾਹਲੀ ਹੋਈ ਪਈ, ਨਜਾਇਜ਼ ਗਰਮੀ ਆ।
ਬਹੁਤ ਨਜ਼ਾਇਜ਼।
ਗਰਮੀ ਕਰਕੇ ਪਸੀਨਾ ਇਸ ਸਵੇਰੇ ਨੂੰ ਸਾਰਾ ਪਸੀਨਾ ਆਇਆ ਸੀ ਘੋੜੀ ਨੂੰ, ਤੇ ਹੁਣ ਸੁੱਕਿਆ।
ਹੂੰ।
ਉਸ ਤੋਂ ਬਾਅਦ ਜੋ ਲਾਈਟ ਆਈ ਫਿਰ ਪੱਖਾ ਲਾਇਆ। ਤੇ ਥੱਲੋਂ ਪਹਿਲਾਂ ਪੈਰਾਂ ਤੋਂ ਪਾਣੀ ਮਾਰਨਾ ਚਾਹੀਦਾ ਹੈ ਨੂਰ?
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ।
ਫਿਰ ਟੈਂਪਰੇਚਰ ਇੱਕੋ ਜਿਹਾ ਕਰ ਦਿੰਦਾ ਕੋਈ।
ਅੱਛਾ, ਟੈਂਪਰੇਚਰ ਉਹਦੇ ਨਾਲ ਮੇਨਟੇਨ ਹੋ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ। ਹਾਂ ਜੀ, ਫਿਲੀ ਨਾਜ਼ ਆ। ਪੈਰਾਂ 'ਚ ਕੀ ਪਾਇਆ ਨੂਰ?
ਇਹ ਥੱਲਾ ਪਾਈਆਂ ਬਈ।
ਅੱਛਾ, ਇਹਦੇ ਨਾਲ ਕੀ ਇਹਦਾ ਫਾਇਦਾ ਨੁਕਸਾਨ ਕੀ ਆ?
ਇਹ ਨੁਕਸਾਨ ਤਾਂ ਕੋਈ ਨਹੀਂ, ਗਿੱਟੇ ਨਹੀਂ ਵਢਾਉਂਦੀ ਯਾਰ।
ਅੱਛਾ
ਹਾਂਜੀ, ਐ ਨੇ ਗਿੱਟੇ ਵੱਡੇ ਵਢਾਉਂਦੀ ਹੈ।
ਠੀਕ ਹੈ, ਇਹਦੇ ਨਾਲ ਮਤਲਬ ਗਿੱਟਿਆਂ ਨੂੰ ਦੂਰ ਰੱਖਦੀ ਗਿੱਟਿਆਂ ਨੂੰ।
ਦੂਰ ਰੱਖਦੀ ਹੈ ਪੈਰਾਂ ਨੂੰ, ਪੈਰਾਂ ਤੋਂ ਪੈ- ਪੈਰ ਤੋਂ ਪੈਰ ਦੂਰ ਰੱਖਦੀ।
ਇਹਦੇ 'ਚ ਚਾਲ 'ਚ ਤੁਰਨ 'ਚ ਵੀ ਕੋਈ ਹੁੰਦੀ ਹੈਲਪ ਇਹਦੇ 'ਚ?
ਹਾਂਜੀ, ਹੁੰਦੀ ਪਈ, ਫਿਰ ਪ- ਪੈਰ ਜਿਹਾ ਪੁੱਟ ਕੇ ਰੱਖਦੀ ਨਾ, ਉਹਨੂੰ ਐਂ ਲੱਗਦਾ ਵਜਨ ਨਾਲ ਜਿਹਾ।
ਠੀਕ ਹੈ, ਪੈਰ ਪੁੱਟ ਕੇ ਰੱਖਦਾ ਜਾਨਵਰ। ਤੇ ਖੁਰੀਆਂ ਨੂਰ ਨੇ ਲਵਾ ਛੱਡੀਆਂ।
ਇਹ ਨਾ ਯਾਰ ਇਹਦੇ ਪੈਰ ਟੁੱਟ ਜੇ ਬਾਹਲੇ ਗਏ ਆ।
ਠੀਕ ਆ।
ਆਵੇ ਹਜੇ ਵੀ ਥੋੜੇ ਥੋੜਾ ਆਏਗਾ ਪਰਲੀ ਸਾਈਡ ਤੋਂ।
ਹਾਂ, ਇਧਰੋਂ ਐਸ ਬੰਨੇ ਟੁੱਟਾ ਆ।
ਹਾਂ, ਤਾਂ ਕਰਕੇ।
ਠੀਕ ਹੈ। ਬਾਕੀ ਘੋੜੀ ਚੰਗੀ ਬਹੁਤ ਆ, ਤੇ ਹੁਣ ਲਿੱਸੀ ਸੀ ਤਾਂ ਕਰਕੇ ਫਿਰ ਨੂਰ ਨੇ ਮਲਾਈ ਨਹੀਂ। ਨੂਰ ਆਂਦਾ
ਇਹ ਅਰਜਨ ਦੀ ਹੈ ਬਈ, ਆਪ ਅਰਜਨ ਰੌਲੀ ਵਾਲੇ ਦੀ।
ਰੌਲੀ ਵਾਲੇ ਅਰਜਨ ਦੀ ਆ, ਕਨਫਰਮ ਅਰਜਨ ਦੀ ਆ।
ਹਾਂਜੀ, ਗਰੰਟੀ ਨਾਲ।
ਨੂਰ ਸੇਲ ਤਾਂ ਨਹੀਂ ਕਰਨੀ ਘੋੜੀ?
ਨਾ ਬਈ ਯਾਰ,
ਸੇਲ ਨਹੀਂ ਕਰਨੀ,
ਹਜੇ ਤਾਂ ਕੋਈ ਵਿਚਾਰ ਨਹੀਂ।
ਹਜੇ ਕੋਈ ਵਿਚਾਰ ਨਹੀਂ ਰੱਖੀ ਹੋਈ ਨੂਰ ਨੇ ਘਰੇ ਘੋੜੀ। ਆਹ ਦੇਖੋ ਜੀ ਵਛੇਰੀ, ਇਹ ਤਾਂ ਤੁਹਾਨੂੰ ਵਿਖਾਈ ਸੀ ਪਿਛਲੇ ਵਲੌਗ ਦੇ ਵਿੱਚ ਵੀ। ਬਾਹਰ ਕੱਢ ਕੇ ਵਿਖਾਵਾਂਗੇ ਅੱਜ ਨੂਰ ਚੰਗੀ ਤਰ੍ਹਾਂ,
ਹਾਂ, ਕੱਢ ਲੈਂਗੇ।
ਠੀਕ ਹੈ?
ਹਾਂਜੀ,
ਸਹੀ ਜਾਨਵਰ ਦਾ ਪਤਾ ਤਾਂ ਬਾਹਰ ਕੱਢ ਕੇ ਹੀ ਲੱਗਦਾ।
ਕੱਢ ਲੈਂਗੇ।
ਬਾਹਰ ਕੱਢ ਕੇ ਮਿੱਤਰੋ ਤੁਹਾਨੂੰ ਵਿਖਾਵਾਂਗੇ ਵਛੇਰੀ।
ਤੋ ਪੈਰ ਜ਼ਰੂਰ ਸਾਫ਼ ਕਰਨੇ ਚਾਹੀਦੇ ਆ ਯਾਰ।
ਜਦੋਂ ਬਈ ਇੱਕ ਨਵਾਉਣ ਦਾ ਹੋਰ ਮੇਨ ਕਾਰਨ ਹੁੰਦਾ, ਜਾਨਵਰ ਦੇ ਪੈਰ ਜਿਹੜੇ ਆ ਉਹ ਅੰਦਰੋਂ ਐ ਬੁਰਸ਼ ਨਾਲ ਤੁਸੀਂ ਸਾਫ਼ ਕਰ ਦਿਆ ਕਰੋ।
ਹਾਂਜੀ, ਹਾਂ ਬਈ।
ਇਹਦੇ ਨਾਲ ਜਿਹੜੀ ਵੀ ਵਿੱਚ ਮਿੱਟੀ ਰੇਤ ਰੇਤਾ ਫਸਿਆ ਹੁੰਦਾ ਉਹ ਸਾਰਾ ਨਿਕਲ ਜਾਂਦਾ।
ਆਉਣ ਘੱਟ ਤਾਂ ਘੱਟ ਤਾਂ ਏ ਮੈਂ ਇੱਕ ਅੱਧਾ ਦਿਨ ਛੱਡ ਕੇ ਸਾਫ਼ ਕਰ ਦਿੰਦਾ। ਕੋਸ਼ਿਸ਼ ਤਾਂ ਰੋਜ਼ ਹੀ ਕਰਦਾ ਭਾਈ, ਕਈ ਵਾਰ ਨਹੀਂ ਹੁੰਦੀਆਂ।
ਠੀਕ ਹੈ। ਨੂਰ ਕਹਿੰਦਾ ਵੀ ਮੈਂ ਰੋਜ਼ ਵਾਂਗੂ ਪੈਰ ਸਾਫ਼ ਕਰਦਾ ਰਹਿਣਾ, ਤਾਂ ਕਰਕੇ ਪੈਰ ਤੇਰੇ ਪੈਰ ਵੀ ਵਧੀਆ ਪਏ ਫਿਰ ਵੇਖ ਲੈ, ਪੈਰਾਂ 'ਚ ਕੋਈ ਖਰਾਬੀ ਨਹੀਂ, ਵਧੀਆ ਪੈਰ ਪਏ ਸਾਫ਼।
ਕਈ ਵਾਰ। ਹਾਂਜੀ। ਹੂੰ ਹੂੰ
ਕੋਈ ਪੈਰਾਂ ਨਾਲ ਹੀ ਘੋੜਾ ਹੁੰਦਾ, ਜੇ ਪੈਰ ਹੀ ਘੋੜੇ ਦਾ ਖਰਾਬ ਹੋ ਗਿਆ ਤੇ ਫਿਰ ਗੱਲ ਨਹੀਂ ਹੋ ਰਹਿੰਦੀ।
ਬਿਲਕੁਲ ਜੀ, ਸਹੀ ਗੱਲ ਹੈ ਜੀ। ਆਹ ਨਿਸ਼ਾਨੀ ਬਈ, ਮੈਂ ਮਾੜਾ ਜਿਹਾ ਹੱਥ ਲਾਉਣਾ ਪੈਰ ਨੂੰ, ਨਾਲ ਦੀ ਨਾਲ ਪੈਰ ਦੇ ਦਿੰਦੇ।
ਹਾਂ, ਇਹ ਵੀ
ਆਪਣੇ ਸਾਰੇ ਜਾਨਵਰ, ਵਛੇਰੀ ਵੀ ਨਿੱਕੀ ਉਹ ਵੀ ਐਂ ਗਜਾਈ ਬਈ, ਮਾੜਾ ਜਿਹਾ ਹੱਥ ਲਾਈਦਾ ਪੈਰ ਦੇ ਦਿੰਦੀ ਨਾਲ ਦੀ।
ਸਹੀ ਗੱਲ। ਨੂਰ ਜਿਵੇਂ ਆਮ ਘੋੜੀਆਂ ਕਈ ਪੈਰ ਹੀ ਨਹੀਂ ਚਕਾਉਂਦੀਆਂ, ਵੇਖੀ ਦੇ ਹੀ ਆ।
ਹਾਂ।
ਘੋੜੀ ਨੂੰ ਐ ਹੁੰਦਾ ਖਰੇ ਕੀ ਚੱਕ ਕੇ ਪੈਰ ਕਰਨਾ, ਪਰ ਉਹ ਜਦੋਂ ਜਾਨਵਰ ਵੀ ਸਮਝਦਾਰ ਆ, ਇੱਕ ਦੋ ਵਾਰ ਆਪਾਂ ਪੈਰ ਚੱਕ ਕੇ ਸਾਫ਼ ਕਰਦੇ ਆ ਫਿਰ ਉਹਨੂੰ ਸਮਝ ਲੱਗ ਜਾਂਦੀ ਵੀ ਹੋਰ ਨਹੀਂ ਕੁਛ ਕਰਦਾ, ਪੈਰ ਹੀ ਸਾਫ਼ ਕਰੂਗਾ।
ਹੂੰ ਹਾਂਜੀ।
ਹੁਣ ਯਾਰ ਨੂਰ ਖੁਰੀ ਵਧੀਆ ਤੇਰੇ ਘੋੜੀ ਤੇ ਲੱਗੀ ਹੈ, ਕਿਹੜੇ ਫੈਰੀਅਰ ਨੇ ਲਾਈ ਆ?
ਇਹ ਗੋਪੀ ਆ ਬਈ ਮੁੰਡਾ ਫਰੀਦਕੋਟ ਤੋਂ, ਆਪਣੇ ਉਹੀ ਆਉਂਦਾ ਪੱਕਾ।
ਅੱਛਾ, ਫਰੀਦਕੋਟ ਤੋਂ। ਠੀਕ ਆ, ਓਕੇ,
ਹਾਂਜੀ। ਆਪਣੇ ਸਾਰੀਆਂ ਜਿੰਨੀਆਂ ਵੀ ਮੰਨ ਕੇ ਚੱਲ ਘਰਾਂ 'ਚ ਘੋੜੀਆਂ ਤੇ ਸਾਰੀਆਂ ਦੇ ਉਹੀ ਲਾਉਂਦਾ।
ਠੀਕ ਆ, ਠੀਕ ਆ।
ਨਾ ਓਏ ਬਸ।
ਲੈ ਵੀ ਘੋੜੀ ਦੀ ਮਜ਼ਬੂਤੀ ਚੈੱਕ ਕਰੋ, ਹਿੱਕ, ਗਰਦਨ
ਸਾਰੀ ਅਰਜਨ ਵਾਲੀ ਆ।
ਸਾਰੀ ਅਰਜਨ ਦੀ ਕਾਪੀ ਆ ਹਨਾ ਜਮਾਂ ਘੋੜੀ, ਜਿਵੇਂ ਅਰਜਨ ਦਾ ਬਾਡੀ ਸਟਰਕਚਰ ਆ ਉਵੇਂ ਹੀ ਆ।
ਹਾਂਜੀ।
ਦੇਖੋ ਕਰੋ ਚੈੱਕ, ਲਿੱਸੀ ਹੋ ਗਈ ਹਜੇ ਤਾਂ ਘੋੜੀ ਬਹੁਤ ਜੋ ਰਾਜੀ ਸੀ ਨਾ ਉਦੋਂ ਚੀਜ਼ ਹੋਰ ਸੀ, ਬਿਮਾਰ ਹੋ ਗਈ ਸੀ ਉਹਦੇ ਕਰਕੇ ਲਿੱਸੀ ਹੋ ਗਈ।
ਇਹ ਤਾਂ ਬਿਮਾਰ ਹੋ ਗਈ ਸੀ ਯਾਰ।
ਨੂਰ ਦੀ ਸਾਂਭ ਕਰਕੇ ਨਹੀਂ ਹੋਈ, ਸਾਂਭ ਤਾਂ ਨੂਰ ਦੀ ਬਹੁਤ ਜ਼ਿਆਦੀ ਆ। ਲਓ ਵੀ ਸੱਜਣੋ, ਆਹ ਦੂਜੀ ਘੋੜੀ ਤੇ ਇਹਨੂੰ ਵੀ ਨਵਾ ਦਈਏ, ਕਰੋ ਚੈੱਕ।
ਐ ਵਿੱਚ ਖੜ ਜਾ ਯਾਰ, ਅੱਗਾ ਨਾ ਨਹੀਂ ਗਾ।
ਅੱਛਾ ਠੀਕ ਹੈ, ਦੇਖੋ ਵੀ ਕਰੋ ਚੈੱਕ। ਇਹ ਹੋ ਗਈ ਆ ਸਹੀ ਤਿੰਨ ਮਹੀਨੇ ਤੇ ਵੀਹ ਦਿਨਾਂ ਦੀ।
ਮੱਥੇ ਕੱਲਾ ਪਟਾ, ਸਿਰਫ ਪਟਾ ਮੱਥੇ, ਬਾਕੀ ਚਾਰੇ ਪੈਰ ਕਾਲੇ ਆ।
ਚੜਦਾ ਮੈਂ
ਹਾਂ, ਛੱਡ ਦੇ, ਛੱਡ ਦੇ। ਮੂੰਹ ਤੋਂ ਵਾਲ ਥੋੜੇ ਥੋੜੇ ਕਮੈਤ ਕਰਦੀ ਜਾਂਦੀ ਆ।
ਦੇਖੋ ਯਾਰ, ਜਿਹੜਾ ਜਦ ਕੀਤਾ ਉਹਦੇ ਪਤਾ ਲੱਗਣਾ ਹੀ।
ਹਾਂ, ਬਾਕੀ ਕੁਆਲਿਟੀ ਚੈੱਕ ਕਰੋ, ਜਿਹੜੀ ਚੀਜ਼ ਕੁਆਲਿਟੀ ਮੇਨ ਹੁੰਦੀ ਆ ਵਛੇਰੀ ਦੀ ਕੁਆਲਿਟੀ।
ਉਂਗਲ ਐ ਹੁੰਦਾ ਥੋੜਾ ਡਰਦੀ।
ਹਾਂ, ਬਾਕੀ ਬਾਹਰ ਕੱਢ ਕੇ ਤੁਹਾਨੂੰ ਦਿਖਾਈ ਆ, ਉਦੋਂ ਸਹੀ ਗਰੋਥ ਪਤਾ ਲੱਗਦੀ ਹੈ, ਉਂਝ ਨਹੀਂ ਪਤਾ ਲੱਗਦਾ। ਬਾਈ ਨੇ ਲਈ ਹੈ ਨਵੀਂ ਘੋੜੀ ਤੇ ਪਹਿਲੀ ਵਾਰੀ ਰੱਖਿਆ ਬਾਈ ਨੇ ਜਾਨਵਰ, ਪਹਿਲੀ ਵਾਰੀ ਘੋੜੀ ਰੱਖੀ ਆ।
ਹਾਂਜੀ, ਪਹਿਲੀ ਵਾਰੀ।
ਉਂਝ ਘੋੜੀ ਦਾ ਵਧੀਆ ਸੀਲ ਆ, ਪਰ ਚਾਲ ਨਹੀਂ ਹੈਗੀ ਤੇ ਮਾੜਾ ਮੋਟਾ ਚੜ੍ਹ ਕੇ ਸੈੱਟ ਹੋ ਜੂਗੀ ਤੇ ਫਿਰ ਸਵਾਰ ਬਾਏ ਤੋਂ ਵਧੀਆ ਤੁਰ ਪੈਂਦੀ।
ਇੱਧਰ ਮੋੜ ਲਾ।
ਉਂਝ ਪੈਰ ਸੋਹਣਾ ਚੱਕਦੀ ਹਨਾ, ਪੈਰ ਵਧੀਆ ਚੱਕਦੀ।
ਹੂੰ, ਥੋੜਾ ਮਾ ਲਗਾਮ ਦਾ ਝਟਕਾ ਦੇ ਦੇ ਕੇ ਨਾ ਸਹੀ ਤੁਰ ਪਊ।
ਹੂੰ, ਆਪ ਬਹਿ ਹਾਂ ਤੂੰ।
ਯਾਰ ਕੱਪੜੇ ਦੇ
ਅੱਛਾ ਠੀਕ ਆ।
ਹੂੰ ਚੱਲ
ਹਾਂ ਵੀ ਤੈਨੂੰ ਵੀ ਹੈਗਾ ਸ਼ੌਂਕ
ਹੈਗਾ ਏ।
ਵਿਖਾ।
ਹੈਂ?
ਹਾਂ, ਬੜਿਆ ਮੁੰਡਾ ਹੁਣ ਇਹਦਾ।
ਆ ਹੁਣ ਡਿੱਗ ਪਿਆ ਯਾਰ ਮੁੰਡਾ। ਠੀਕ ਹੈ,
ਮੋੜ ਲਾ
ਕੋਈ ਨਹੀਂ, ਦੁਬਾਰਾ ਚੜ੍ਹਨਾ ਹੀ।
ਚੜਾਂਗੇ ਠਹਿਰ ਕੇ, ਹਲੇ ਹਿਸਾਬ।
ਹਿਸਾਬ ਘੱਟ ਆ ਜੇ।
ਹਾਂ, ਹਿਸਾਬ ਕੱਟ।
ਠੀਕ ਹੈ,
ਦਾ
ਉਧਰ ਨੂੰ ਜਾਣ ਨੂੰ ਕਰਦੀ ਅੰਦਰ। ਉਹਦੇ ਪੈਰ ਸੋਹਣਾ ਚੱਕਦੀ, ਵਧੀਆ ਤੁਰ ਪੂਗੀ।
ਮੋੜ ਮੋੜ, ਅਕਲ ਨਹੀਂ ਹੈਗੀ
ਚੱਲ ਸਿੱਧਾ ਚੱਲ।
ਤੈਨੂੰ। ਮੁੜਨ ਨੂੰ ਕਿਹਾ ਕਿ ਇਹਨੇ? ਓਏ ਉਹ ਡਿੱਗਣਾ ਪਈ।
ਨਾ ਨਾ ਨਾ, ਨਹੀਂ ਡਿੱਗਦਾ, ਨਹੀਂ ਡਿੱਗਦਾ, ਕੋਈ ਨਹੀਂ।
ਚੱਲ ਚੱਲ ਚੱਲ, ਤੂੰ ਡਰਦੀ ਨਾ ਮੇਰੇ ਤੋਂ। ਚੱਲ ਚੱਲ
ਡਰਦੀ ਆ ਹਜੇ ਘੋੜੀ। ਚੱਲ ਇੱਧਰ ਮੁੜ।
ਚੱਲ ਇਹਨੂੰ। ਜਿਹਨਾਂ ਦਵਾਈ ਨਾ ਚੜਦੇ ਚੜਦੇ ਕੋਈ ਨਹੀਂ ਰਹੇ ਮੈਨੂੰ।
ਹਾਂ, ਚੜ੍ਹਦੇ ਨਹੀਂ ਤੇ ਮਤਲਬ ਜਮਾਂ ਹੀ ਹਨਾ।
ਬੈਕ ਗੇਅਰ ਨਾ, ਅੱਗੇ ਵਾਲਾ, ਅੱਗੇ ਵਾਲਾ ਗੇਅਰ, ਅੱਗੇ ਵਾਲਾ ਬੈਕ।
ਹੂੰ, ਉਂਝ ਘੋੜੀ ਦੀ ਬਾਡੀ ਪੂਰੀ ਵਧੀਆ, ਮਜ਼ਬੂਤ ਘੋੜੀ ਆ, ਵਧੀਆ ਸਟਰਕਚਰ ਦੀ।
ਤੂੰ ਵਾਗ ਫੜ ਲੈ, ਵਾਗਾ ਬਰਾਬਰ ਕਰ
ਤੇ ਦਿਲਬਾਗ ਮਿੱਡੇ ਵਾਲੇ ਦਾ ਬੱਚਾ, ਉਹਦੇ ਤੋਂ ਇਹ ਗੱਭਣ ਆ।
ਘੁੰਮਣ ਨਾ ਨਾ ਦੇ, ਘੁੰਮੀ ਜਾਂਦਾ ਫਿਰ।
ਬਾ ਬਈ ਲਗਾਮ ਬਰੋਬਰ ਫੜ ਕੇ ਰੱਖ। ਹਾਂ ਹਾਂ, ਬਰਾਬਰ ਫੜ ਕੇ ਰੱਖ ਲਗਾਮ, ਫਿਰ ਸਹੀ ਤੁਰੂਗੀ।
ਹਾਂ, ਵਾਗਾ ਦੋਵੇਂ ਬਰਾਬਰ ਫੜ, ਬਰਾਬਰ ਫੜ ਦੋਵੇਂ ਵਾਗਾ, ਐਂ ਟਿਕਦਾ ਟੈਨਸ਼ਨ ਨਾਲ।
ਇੱਕ ਗੱਦੀ ਵੀ ਹੈ ਨਹੀਂ ਨਾ, ਗੱਦੀ ਕਰਕੇ ਬੈਲੈਂਸ ਜਿਹਾ ਨਹੀਂ ਬਣਦਾ। ਅੱਛਾ ਠੀਕ ਹੈ,
ਆਪਾਂ ਦੇ ਪਾਸੇ ਮੁੜ ਦੇ ਵਧੀਆ।
ਬਸ ਐ, ਹਾਂ ਐ ਬਸ ਇੰਨੀ ਨਹੀਂ ਜਾਂਦੇ। ਹਾਂ, ਮੱਠੀ ਮੱਠੀ।
ਬਾਹਰ ਨਹੀਂ ਕਰਦੀ ਨਖਰੇ ਇਹਨੇ।
ਅਮ ਆਓ ਚੱਕ ਕੇ ਲਗਾਮ ਤਾਂ ਚੱਕਣਾ ਪੈਰ ਉਹਨੇ ਪੱਟੋ ਵੀ।
ਬਾਹਰ ਕੱਚੇ ਰਾਹ ਵਾਧੂ ਹੈਗੇ।
ਕੱਚੇ ਰਾਹ ਤੇ ਫਿਰ ਲਿਜਾਇਆ ਕਰ ਤੂੰ।
ਮੈਨੂੰ ਚਲਾਉਣੀ ਨਹੀਂ ਆਉਂਦੀ ਯਾਰ, ਕੱਚੇ ਰਾਹ ਤੇ ਤਾਂ ਜਾਂਦੀ।
ਉਹ ਸਟੀਅਰਿੰਗ ਇਹਦੇ, ਉਹ ਬ੍ਰੇਕਾਂ।
ਅੱਛਾ, ਉਹੀ ਸਟੀਅਰਿੰਗ, ਉਹੀ ਬ੍ਰੇਕ ਆ, ਲਗਾਮ ਹੀ ਇਹਦੀ।
ਚੱਲ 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 ਚੱਲ, ਸਿੱਧੀ ਚੱਲ।
ਅਗਲੀ ਕਲਾਸ ਚ ਲੈ।
ਖੋ ਬਣਾ ਲਈ ਆ ਉਹਦੇ ਦੇਖਣ।
ਬਸ ਬਸ। ਹਾਂ, ਨੂਰ ਟ੍ਰੇਨਿੰਗ ਦਿੰਦਾ ਹੈ।